ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਚੱਲੇ ਹਾਂ ਅੰਬ ਦੀ ਛਿਲਕਾਂ ਦਾ ਅਚਾਰ। ਜਿਹੜੀ ਅਸੀਂ launji ਦੀ ਪਹਿਲੀ video ਪਾਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਉਹ 'ਚ ਬਚੇ ਹੋਏ ਜਿਹੜੇ ਅੰਬਾਂ ਦੀਆਂ ਛਿੱਲਾਂ ਸੀ, ਉਹਦਾ ਅਸੀਂ ਬਣਾਵਾਂਗੇ ਅੱਜ ਅਚਾਰ। ਆਓ ਬਣਾਈਏ। ਛਿੱਲਾਂ ਦਾ ਅਚਾਰ ਪਾਉਣ ਵਾਸਤੇ ਸਾਨੂੰ ਚਾਹੀਦੇ ਛਿਲਕੇ ਅੰਬ ਦੇ, ਨਾਲ ਚਾਹੀਦਾ ਹੈ ਮਸਾਲੇ: ਸੌਂਫ, ਕਲੌਂਜੀ, ਹਲਦੀ, ਮੇਥਰੇ, ਲਾਲ ਮਿਰਚ ਜਾਂ ਦੇਗੀ ਮਿਰਚ, ਲੂਣ ਸਾਨੂੰ 2.5 ਚਮਚੇ ਚਾਹੀਦਾ, 2.5 ਤੋਂ 3 ਵੀ ਹੋ ਸਕਦੇ ਕਿਉਂਕਿ ਆਪਾਂ ਅਚਾਰ ਪਾਣਾ, ਤੇ ਕਾਲਾ ਨਮਕ ਥੋੜਾ ਜਿਹਾ। ਹੁਣ ਅਸੀਂ ਤੇਲ ਗਰਮ ਕਰ ਲਿਆ, ਇਹ 'ਚ ਅਸੀਂ ਸਾਰੇ ਮਸਾਲੇ ਐਡ ਕਰ ਲਾਂਗੇ। ਸਰੋਂ ਦਾ ਤੇਲ ਦੀ ਅਸੀਂ 1.5 ਕੜਛੀ ਪਾਈ ਆ ਤੇ ਇਹਦੇ ਵਿੱਚ ਅਸੀਂ ਸਾਰੇ ਮਸਾਲੇ ਹੁਣ ਪਾਵਾਂਗੇ। ਤੇਲ ਸੜ ਕੇ ਗਰਮ ਹੋ ਚੁੱਕਾ ਹੈ। ਪਹਿਲਾਂ ਪਾਵਾਂਗੇ ਸੌਂਫ, ਫਿਰ ਪਾਵਾਂਗੇ ਮੇਥੀ ਦਾਣਾ, ਹਲਦੀ, ਕਲੌਂਜੀ, ਲਾਲ ਮਿਰਚ ਜਾਂ ਦੇਗੀ ਮਿਰਚ, ਨਮਕ 2 ਤੋਂ 2.5 ਵੀ ਲੈ ਸਕਦੇ, 3 ਚਮਚੇ ਵੀ ਲੈ ਸਕਦੇ, ਕਿਉਂਕਿ ਅਚਾਰ ਹੈ, ਇਹਦੇ ਵਿੱਚ ਨਮਕ ਜ਼ਿਆਦਾ ਐਡ ਕਰਦੇ, ਤੇ ਕਾਲਾ ਨਮਕ। ਲਓ ਜੀ, ਸਾਡੇ ਮਸਾਲੇ ਭੁੱਜ ਕੇ ਤਿਆਰ ਹੈ। ਹੁਣ ਅਸੀਂ ਪਾਵਾਂਗੇ ਇਹ 'ਚ ਛਿਲਕਾ ਅੰਬ ਦੀਆਂ। ਬੱਚੇ ਵੈਸੇ ਵੀ ਛਿੱਲਾਂ ਖਾ ਕੇ ਖੁਸ਼ ਹੁੰਦੇ ਨੇ ਅੰਬ ਦੀਆਂ, ਤੇ ਇਹ ਛਿੱਲਾਂ ਦਾ ਅਚਾਰ ਬਹੁਤ ਟੇਸਟੀ ਲੱਗਦਾ। ਇਹ ਇਨਸਟੈਂਟ ਹੈ, ਜਦੋਂ ਮਰਜ਼ੀ ਬਣਾ ਕੇ ਤੁਸੀਂ ਖਾ ਸਕਦੇ ਹੋ। ਲਓ ਜੀ, ਬਣ ਕੇ ਤਿਆਰ ਹੈ। ਇਹ ਕੱਚਾ ਪੱਕਾ ਹੀ ਖਾਧਾ ਜਾਂਦਾ ਹੈ ਤੇ ਬਹੁਤ ਟੇਸਟੀ ਲੱਗਦਾ ਹੈ। ਕਿਸੇ ਵੀ ਸਬਜ਼ੀ ਨਾਲ, ਰੋਟੀ ਨਾਲ, ਪੂੜੀ ਨਾਲ ਤੁਸੀਂ ਖਾ ਸਕਦੇ ਹੋ। ਹੁਣ ਇਹਨੂੰ ਅਸੀਂ ਸਰਵ ਕਰਾਂਗੇ। ਅਸੀਂ ਇਹਨੂੰ ਪਲੇਟ 'ਚ ਪਾ ਕੇ ਰੱਖ ਦਾਂਗੇ, ਠੰਡਾ ਹੋ ਜਾਏਗਾ ਤੇ ਇਹਨੂੰ ਅਸੀਂ ਮਰਤਬਾਨ 'ਚ ਪਾ ਲਾਂਗੇ।
ਇੰਸਟੈਂਟ ਰੈਸਪੀ ਹੈ, ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਰੋਟੀ ਨਾਲ ਖਾ ਕੇ ਦੇਖੋ। ਲਓ ਜੀ, ਸਾਡਾ ਅਚਾਰ ਬਣ ਕੇ ਤਿਆਰ ਹੋ ਗਿਆ। ਹੁਣ ਤੁਸੀਂ ਇਹਨੂੰ ਕਿਸੇ ਵੀ ਚੀਜ਼ ਨਾਲ, ਪਰੌਂਠੀ ਨਾਲ, ਨਾਨ ਨਾਲ, ਨਾਸ਼ਤੇ ਨਾਲ, ਡਿਨਰ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਜੇ ਤੁਹਾਨੂੰ ਮੇਰੀ ਇੰਸਟੈਂਟ ਰੈਸਪੀ ਬਹੁਤ ਅੱਛੀ ਲੱਗੀ ਤਾਂ ਮੈਨੂੰ comment ਕਰਿਓ। comment ਕਰਕੇ ਮੈਨੂੰ ਕਮੈਂਟਾਂ 'ਚ ਦੱਸਿਓ ਕਿ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ, ਤੇ like ਕਰਿਓ ਮੇਰੀ video ਨੂੰ ਤੇ share ਕਰਿਓ।